ਇਹ ਕਹਿੰਦਾ ਸਾਡੇ ਕੋਲ ਬੰਦਾ ਆਇਆ ਤੇ ਸਾਨੂੰ ਕਹਿੰਦਾ ਕੰਮ ਬੰਦ ਕਰ ਦਿਓ, ਐਂ ਕਹਿ ਕੇ ਚਲਾ ਗਿਆ ਤੇ ਅਸੀਂ ਕਹਿੰਦਾ ਕੰਮ ਬੰਦ ਕਰਤਾ। ਹਫ਼ਤੇ ਦਸ ਦਿਨਾਂ ਬਾਅਦ ਸਾਡੇ ਕੋਲ ਇੱਕ ਹੋਰ ਬੰਦਾ ਆਇਆ ਤੇ ਉਹ ਬੰਦਾ ਸਾਰੀ ਇਨਕੁਆਇਰੀ ਇਕੱਠੀ ਕਰਕੇ ਆਇਆ ਵੀ ਕਿੰਨੇ ਕਰੋੜ ਦਾ ਪ੍ਰੋਜੈਕਟ ਆ ਤੇ ਅਸੀਂ ਕਿੰਨੇ ਪਰਸੈਂਟ ਇਹਦੇ ਵਿੱਚੋਂ ਹਿੱਸਾ ਲਵਾਂਗੇ, ਕਿਉਂਕਿ ਇਹ ਬੰਦੇ ਝੂਠ ਨਹੀਂ ਬੋਲ ਸਕਦੇ। ਇੱਥੇ ਮੰਨ ਲਓ ਕੋਈ ਬੰਦਾ ਆਇਆ, ਇਹਨਾਂ ਨੇ ਕਹਿਤਾ ਵੀ ਚੌਦਾਂ ਕਰੋੜ ਦੇ ਪ੍ਰੋਜੈਕਟ ਦੀ ਥਾਂ ਤੇ ਇਹਨਾਂ ਨੇ ਕਹਿਤਾ ਵੀ ਸੱਤ ਕਰੋੜ ਦਾ ਪ੍ਰੋਜੈਕਟ ਕਹਿ ਦਿੰਦੇ ਆ ਵੀ ਇਹਨੂੰ। ਪਰ ਹੱਡੀਆਂ ਹੀ ਮੇਰੀਆਂ ਦੁਖਣ ਲੱਗ ਗਈਆਂ, ਜਿਵੇਂ ਕਿਸੇ ਚੀਜ਼ ਦੀ ਘਾਟ ਹੋ ਗਈ ਹੁੰਦੀ ਆ, ਚਾਹੇ ਪ੍ਰੋਟੀਨ ਦੀ ਘਾਟ ਹੋ ਗਈ ਹੋਵੇ, ਚਾਹੇ ਕੈਲਸ਼ੀਅਮ ਦੀ ਘਾਟ ਹੋ ਗਈ ਹੋਵੇ, ਕਿਉਂਕਿ ਮੈਂ ਦੁੱਧ ਦਹੀਂ ਬਹੁਤ ਵੱਡੇ ਲੈਵਲ ਤੇ ਖਾ ਕੇ ਸ਼ੌਕੀਨ ਆ। ਤੇ ਫਿਰ ਬਹਿ ਕੇ ਮੌਜ ਨਾਲ।
ਇਹ ਦੇਸ਼ ਦੂਸ ਤੇ ਇਹ ਦੇਸ਼ ਦੂਸ ਤੇ ਡਿਪੈਂਡ ਨਹੀਂ ਕਰਦੇ।
ਹਾਂ ਹਾਂ, ਦੇਸ਼, ਹਾਂ, ਮਤਲਬ ਦੇਸੀ ਨਾਂ ਰੱਖ ਕੇ ਨਹੀਂ ਰਾਜੀ ਇਹ।
ਬੰਗਲਾਦੇਸ਼।
ਆਪਾਂ ਵੀ ਪੰਜਾਬ ਲੈਂਡ ਰੱਖ ਦਈਏ, ਪੰਜਾਬ ਲੈਂਡ, ਦਿੱਲੀ ਲੈਂਡ, ਦੇਸ਼ ਦੇਸ਼ ਹੋ ਗਿਆ, ਪ੍ਰਦੇਸ਼। ਇਹ ਕਹਿੰਦੇ ਵੀ ਇਹਦਾ ਮਤਲਬ ਛੋਟੇ ਨਾਮ ਨੇ, ਮਤਲਬ ਦੇਸੀ ਨਾਮ ਨੇ ਕਹਿੰਦੇ ਤਾਂ। ਬੋਲੋ ਥੋੜਾ ਸਾ, ਬੋਲ ਕੇ ਦਿਖਾ ਕੇ ਆਓ।
हेलो, थोड़ा सीधा सीधा खड़ा होकर खवा, तेरा फोटो खींच कर हरियाणा ले जाएगा। <laughs> पंजाब पंजाब।
ਪੰਜਾਬ ਪੰਜਾਬ ਸੀਧਾ ਕਰੋ।
ਉਹ ਹਰਿਆਣਾ ਲੈ ਕੇ ਚੱਲ ਪਿਆ।
ਢਾਬੇ ਤੇ ਬੈਠੇ ਸੀ ਪੰਜਾਬ ਵਾਲਾ ਤੇ ਹਰਿਆਣੇ ਵਾਲੇ ਬਾਈ, ਰੋਟੀਆਂ ਖਾਣ ਲੱਗੇ ਤੇ ਹਜੇ ਆਟਾ ਮੁੱਕ ਗਿਆ, ਆਟਾ ਮੁੱਕ ਗਿਆ ਉਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ, ਜਦੋਂ ਕਾਫੀ ਲੋਕ ਸਾਡੀ ਚਿੰਤਾ ਕਰ ਰਹੇ ਸੀ ਮਨੀਪੁਰ ਦੇ ਹਾਲਾਤਾਂ ਨੂੰ ਲੈ ਕੇ, ਤਾਂ ਇਸ ਥਾਂ ਦੇ ਉੱਤੇ ਕਾਰ ਪਾਰਕਿੰਗ ਦੇ ਵਿੱਚ ਮੈਂ ਬਹਿ ਕੇ ਉਹ ਵੀਡੀਓ ਵੀਹ ਦਿਨ ਪਹਿਲਾਂ ਅਪਲੋਡ ਕਰਤੀ ਸੀ। ਠੀਕ ਆ, ਇਹ ਉਹੀ ਥਾਂ ਜੀ ਕਾਰ ਪਾਰਕਿੰਗ ਵਾਲੀ, ਤੇ ਜਿਹੜੇ ਸਾਨੂੰ ਲਗਾਤਾਰ ਦੇਖਦੇ ਆ ਰਹੇ ਨੇ ਉਹਨਾਂ ਨੂੰ ਪਤਾ ਸੀ ਵੀ ਇਸ ਕਾਰ ਪਾਰਕਿੰਗ ਦਾ ਕੀ ਮਾਹੌਲ ਸੀ। ਇਹ ਕਾਰ ਪਾਰਕਿੰਗ ਦੀ ਜਿਹੜੀ ਮੇਕਿੰਗ ਕੰਪਨੀ ਆ ਜੀ, ਉਹ ਹੈਗੀ ਆ ਤੇਲੰਗਾਨਾ ਦੀ, ਹੈਦਰਾਬਾਦ ਦੀ, ਤੇ ਉਹਨਾਂ ਨੇ ਇਸ ਬਿਲਡਿੰਗ ਨੂੰ ਬਣਾਉਣ ਦਾ ਚੌਦਾਂ ਕਰੋੜ ਦਾ ਪ੍ਰੋਜੈਕਟ ਸ਼ੁਰੂ ਕੀਤਾ ਸੀ। ਜਦੋਂ ਇਹਨਾਂ ਨੇ ਇੱਥੇ ਆ ਕੇ ਇੱਟਾਂ ਧਰੀਆਂ ਤੇ ਨਾਲ ਦੀ ਨਾਲ ਅੰਡਰਗਰਾਉਂਡ ਵਾਲਿਆਂ ਦਾ ਬੰਦਾ ਇਹਨਾਂ ਕੋਲ ਆਇਆ ਤੇ ਆ ਕੇ ਕਹਿੰਦਾ ਵੀ ਕੰਮ ਬੰਦ ਕਰ ਦਿਓ। ਕੰਮ ਬੰਦ ਕਰਕੇ ਉਹ ਚਲਾ ਗਿਆ। ਬਸ ਕਹਿੰਦੇ ਇੱਥੇ ਉਹ ਦੂਜੇ ਲੋਟ ਚੱਲਦਾ, ਫਿਲਮਾਂ ਵਾਲਾ ਮਾਹੌਲ ਆ, ਜਿਵੇਂ ਆਪਾਂ ਹਿੰਦੀ ਫਿਲਮਾਂ 'ਚ ਵੀ ਦੇਖਦੇ ਰਹੇ ਹਾਂ ਨਾ, ਪਰ ਹਿੰਦੀ ਫਿਲਮਾਂ ਦੇ ਵਿੱਚ ਜਿਹੜੀ ਗੁੰਡਾਗਰਦੀ ਜਾਂ ਹਫ਼ਤੇ ਹੁਫਤੇ ਵਾਲਾ ਕੰਮ ਦਿਖਾਉਂਦੇ ਨੇ, ਉਹ ਬੰਬੇ ਸਾਈਡ ਵਾਲਾ ਦਿਖਾਉਂਦੇ ਨੇ। ਇੱਧਰਲੇ ਪਾਸੇ ਉਦੋਂ ਵੀ ਨੈਕਸਟ ਲੈਵਲ ਦੀ ਗੱਲ ਆ। ਇਹ ਕਹਿੰਦਾ ਸਾਡੇ ਕੋਲ ਬੰਦਾ ਆਇਆ ਤੇ ਸਾਨੂੰ ਕਹਿੰਦਾ ਕੰਮ ਬੰਦ ਕਰ ਦਿਓ, ਐਂ ਕਹਿ ਕੇ ਚਲਾ ਗਿਆ ਤੇ ਅਸੀਂ ਕਹਿੰਦਾ ਕੰਮ ਬੰਦ ਕਰਤਾ। ਹਫ਼ਤੇ ਦਸ ਦਿਨਾਂ ਬਾਅਦ ਸਾਡੇ ਕੋਲ ਇੱਕ ਹੋਰ ਬੰਦਾ ਆਇਆ ਤੇ ਉਹ ਬੰਦਾ ਸਾਰੀ ਇਨਕੁਆਇਰੀ ਇਕੱਠੀ ਕਰਕੇ ਆਇਆ ਵੀ ਕਿੰਨੇ ਕਰੋੜ ਦਾ ਪ੍ਰੋਜੈਕਟ ਆ ਤੇ ਅਸੀਂ ਕਿੰਨੇ ਪਰਸੈਂਟ ਇਹਦੇ ਵਿੱਚੋਂ ਹਿੱਸਾ ਲਵਾਂਗੇ, ਕਿਉਂਕਿ ਇਹ ਬੰਦੇ ਝੂਠ ਨਹੀਂ ਬੋਲ ਸਕਦੇ। ਇੱਥੇ ਮੰਨ ਲਓ ਕੋਈ ਬੰਦਾ ਆਇਆ, ਇਹਨਾਂ ਨੇ ਕਹਿਤਾ ਵੀ ਚੌਦਾਂ ਕਰੋੜ ਦੇ ਪ੍ਰੋਜੈਕਟ ਦੀ ਥਾਂ ਤੇ ਇਹਨਾਂ ਨੇ ਕਹਿਤਾ ਵੀ ਸੱਤ ਕਰੋੜ ਦਾ ਪ੍ਰੋਜੈਕਟ ਕਹਿ ਦਿੰਦੇ ਆ, ਤੇ ਉਹਨਾਂ ਨੂੰ ਸਾਨੂੰ ਘੱਟ ਪੈਸਾ ਦੇਣਾ ਪਊਗਾ। ਪੈਸਾ ਇਹਨਾਂ ਨੂੰ ਦੇਣਾ ਹੀ ਪੈਣਾ ਸੀ, ਪਰ ਝੂਠ ਬੋਲ ਕੇ ਘੱਟ ਪੈਸਾ ਦੇ ਸਕਦੇ ਸੀ। ਪਰ ਇਹਨਾਂ ਨੂੰ ਪਤਾ ਹੁੰਦਾ ਵੀ ਇਹ ਬੰਦੇ ਇਨਕੁਆਇਰੀ ਫੁੱਲ ਕਰਦੇ ਨੇ, ਜੇ ਇਨਕੁਆਇਰੀ ਬਹਿ ਗਈ ਤੇ ਇਹਨਾਂ ਨੇ ਝੂਠ ਬੋਲਤਾ, ਇਹਨਾਂ ਦਾ ਖੋਪੜ ਖੋਲ ਜਾਣਗੇ। ਉਹ ਸੋਚਦੇ ਸੂਚਦੇ ਨਹੀਂ ਹੈਗੇ। ਇੱਥੇ ਸੀ ਆਰ ਪੀ ਐਫ ਦੇ ਕੈਂਪ ਲੱਗੇ ਹੋਏ ਨੇ, ਇੱਥੇ ਪੁਲਿਸ ਸਟੇਸ਼ਨ ਵੀ ਆ। ਕਹਿੰਦੇ ਸੜਕ ਦੇ ਵਿਚਾਲੇ ਪਾ ਪਾ ਕੇ ਬੰਦਿਆਂ ਨੂੰ ਦੋ ਦੋ ਘੰਟੇ ਕੁੱਟਦੇ ਨੇ, ਤੇ ਪੁਲਿਸ ਤੇ ਸੀ ਆਰ ਪੀ ਐਫ ਉਹਨਾਂ ਕਨੀ ਝਾਕਦੀ ਵੀ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਆਰਡਰ ਨਹੀਂ। ਉਹ ਕਹਿੰਦੇ ਯਾਰ ਜੋ ਇੱਥੇ ਚੱਲਦਾ ਤਾਂ ਪਤਾ ਨਹੀਂ ਕੀ ਗੁੰਡਾਗਰਦੀ ਚੱਲੀ ਜਾਂਦੀ ਹੈ।
ਮੁੱਕਦੀ ਗੱਲ ਇਹ ਸੀ ਵੀ ਜਦੋਂ ਅਸੀਂ ਆ ਇਹਨਾਂ ਕੋਲ ਬੰਦਾ ਆਇਆ ਅੰਡਰਗਰਾਉਂਡ ਵਾਲਾ, ਦੂਜੀ ਵਾਰੀ ਜਦੋਂ ਬੰਦਾ ਆਇਆ, ਆ ਕੇ ਕਹਿੰਦਾ ਵੀ ਕਿੰਨੇ ਕਰੋੜ ਦਾ ਪ੍ਰੋਜੈਕਟ ਆ? ਇਹਨਾਂ ਨੇ ਫਿਰ ਸੱਚ ਦੱਸਤਾ, ਕਹਿੰਦੇ ਜੀ ਚੌਦਾਂ ਕਰੋੜ ਦਾ ਪ੍ਰੋਜੈਕਟ ਆ। ਉਹ ਕਹਿੰਦੇ ਵੀ ਠੀਕ ਆ, ਸਾਡੇ ਕੋਲ ਲਿਸਟ ਹੈਗੀ ਆ, ਅਸੀਂ ਕਢਾ ਲਿਆਏ, ਕਿਉਂਕਿ ਸਰਕਾਰ ਨੇ ਪ੍ਰੋਜੈਕਟ ਲਵਾਏ ਨੇ, ਇਹ ਕੰਪਨੀਆਂ ਨੂੰ ਟੈਂਡਰ ਦਿੱਤੇ ਹੋਏ ਨੇ। ਜਦੋਂ ਉਹਨੇ ਕਿਹਾ ਵੀ ਚੌਦਾਂ ਕਰੋੜ ਦੇ ਹਿਸਾਬ ਨਾਲ ਭਾਈ ਸਾਨੂੰ ਤਿੰਨ ਪਰਸੈਂਟ ਦੇ ਦਿਓ ਟੈਕਸ ਜੇ ਤੁਸੀਂ ਇੱਥੇ ਕੰਪਨੀ ਖੋਲ੍ਹਣੀ ਆ, ਜੇ ਨਹੀਂ ਕੰਮ ਕਰਨਾ ਤਾਂ ਤੁਹਾਡੀ ਮਰਜ਼ੀ ਆ, ਜੇ ਕੰਮ ਕਰਨਾ ਤਾਂ ਅਸੀਂ ਤਿੰਨ ਪਰਸੈਂਟ ਲਵਾਂਗੇ। ਫਿਰ ਮੈਂ ਬਾਈ ਨੂੰ ਪੁੱਛਿਆ, ਉਹ ਕਹਿੰਦਾ ਵੀ ਇਹ ਚਾਲੀ ਤੋਂ ਪੰਜਾਹ ਲੱਖ ਰੁਪਏ ਦੀ ਡਿਮਾਂਡ ਕਰ ਰਹੇ ਸੀ। ਹੁਣ ਇਹਨਾਂ ਨੇ ਬੰਦਿਆਂ ਨੇ ਇੱਕ ਸਾਲ ਹੋ ਗਿਆ ਵੀ ਇਹ ਕੰਮ ਇੱਥੇ ਬੰਦ ਕਰ ਰੱਖਿਆ। ਬਈ ਹੁਣ ਕਹਿੰਦੇ ਵੀ ਜਾਂ ਤਾਂ ਕੋਈ ਸੈਟਲਮੈਂਟ ਬੈਠੂਗੀ, ਪੰਜਾਹ ਲੱਖ ਤੋਂ ਅਸੀਂ ਤੀਹ ਲੱਖ ਤੇ ਲਿਆਵਾਂਗੇ ਜਾਂ ਵੀਹ ਲੱਖ ਤੇ ਲਿਆਵਾਂਗੇ ਮਿੰਨਤਾਂ ਮੁੰਨਤਾਂ ਕਰਕੇ, ਤੇ ਜੇ ਵੀਹ ਲੱਖ ਤੇ ਤੀਹ ਲੱਖ ਤੇ ਨਹੀਂ ਆਇਆ, ਨਹੀਂ ਪਤਾ ਸਾਨੂੰ ਕੰਮ ਛੱਡ ਕੇ ਭੱਜਣਾ ਪਵੇ, ਐ ਨਹੀਂ ਪਤਾ ਸਾਨੂੰ ਪੰਜਾਹ ਲੱਖ ਦੇਣਾ ਪਵੇ। ਤਾਂ ਇਸ ਲੈਵਲ ਦੀ ਇੱਥੇ ਗੁੰਡਾਗਰਦੀ ਚੱਲਦੀ ਆ ਤੇ ਪਿਛਲੇ ਇੱਕ ਸਾਲ ਤੋਂ ਇਸ ਕਾਰ ਪਾਰਕਿੰਗ ਦਾ ਕੰਮ ਬੰਦ ਆ। ਪਰ ਜਿਹੜੇ ਇੱਥੇ ਲੇਬਰ ਆ, ਜਿਹੜੀ ਇੱਥੇ ਰਹਿੰਦੀ ਆ, ਕੇਅਰ ਟੇਕ ਕਰਦੀ ਆ, ਜਾਂ ਫਿਰ ਇੱਥੋਂ ਦਾ ਇੰਚਾਰਜ ਆ ਜਿਹੜਾ ਬਿਲਡਿੰਗ ਦੀ ਦੇਖ ਰੇਖ ਕਰਦਾ ਸੀ, ਜਾਂ ਮੇਨ ਮਿਸਤਰੀ ਆ, ਠੇਕੇਦਾਰ ਆ, ਉਹਨੂੰ ਕੰਪਨੀ ਪਿਛਲੇ ਇੱਕ ਸਾਲ ਤੋਂ ਲਗਾਤਾਰ ਪੈਸੇ ਦਿੰਦੀ ਆ ਰਹੀ ਆ। ਤੇ ਇਹ ਵੀ ਇੱਕ ਲਾਲਚ ਹੋ ਜਾਂਦਾ ਵੀ ਇੰਨੇ ਖਤਰਨਾਕ ਇਲਾਕੇ ਦੇ ਵਿੱਚ ਲੋਕ ਲੇਬਰ ਕਰਨ ਆ ਜਾਂਦੇ ਨੇ, ਉਹਨਾਂ ਨੂੰ ਫ੍ਰੀ ਦੇ ਪੈਸੇ ਬਣਦੇ ਨੇ। ਬਸ ਉਹਨਾਂ ਨੂੰ ਸਮਝਾਇਆ ਜਾਂਦਾ ਵੀ ਤੁਸੀਂ ਲੋਕਲ ਬੰਦੇ ਨਾਲ ਕਿਸੇ ਨਾਲ ਖੈਂਬੜਨਾ ਨਹੀਂ, ਤੇ ਤੁਹਾਨੂੰ ਇੱਥੋਂ ਦੇ ਅੰਡਰਗਰਾਉਂਡ ਬੰਦੇ, ਇੱਥੋਂ ਦੇ ਨਾਗਾ ਕਮਿਊਨਿਟੀ ਦੇ ਬੰਦੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਮਿਊਨਿਟੀ ਦਾ ਬੰਦਾ ਜਿੰਨਾ ਮਰਜ਼ੀ ਖਤਰਨਾਕ ਹੋਵੇ, ਜਿੱਡੀ ਮਰਜ਼ੀ ਉਹਦੇ ਕੋਲ ਤਕੜੀ ਰਫਲ ਟੰਗੀ ਹੋਵੇ, ਤੁਸੀਂ ਉਹਨੂੰ ਕੁਛ ਨਾ ਕਹੋ, ਤੁਹਾਡਾ ਉਹ ਕੁਛ ਨਹੀਂ ਕਹਿੰਦਾ, ਤੁਹਾਨੂੰ ਉਹ ਤੁਹਾਡਾ ਕੁਛ ਨਹੀਂ ਵਿਗਾੜਦਾ, ਤੁਹਾਨੂੰ ਕੁਛ ਨਹੀਂ ਕਹਿੰਦਾ ਉਹ। ਇੱਥੇ ਮਨੀਪੁਰ ਦੇ ਵਿੱਚ ਸੇਫਟੀ ਤੁਹਾਡੇ ਆਪ ਦੇ ਹੱਥ ਦੇ ਵਿੱਚ। ਮੋਟਰਸਾਈਕਲ ਆਪਣੇ ਇੱਥੇ ਖੜ੍ਹੇ ਸੀ ਤੇ ਸਾਰੀ ਰਾਤ ਇੱਥੇ ਪੰਦਰਾਂ ਤੋਂ ਵੀਹ, ਬਾਈ, ਪੱਚੀ ਸਾਲ ਦੇ ਮੁੰਡੇ ਆ ਕੇ, ਤਿੰਨ ਚਾਰ ਇੱਥੇ ਮਤਲਬ ਸਿਕਿਉਰਿਟੀ ਗਾਰਡ ਸੀ, ਅੱਗ ਬਾਲ ਕੇ ਦੇਤੀ ਸੀ ਉਹਨਾਂ ਨੂੰ, ਆਪਣੇ ਕਮਰੇ ਦੇ ਬਾਹਰ ਬੈਠੇ ਰਹੇ। ਇੱਧਰਲੇ ਪਾਸੇ ਫੁੱਟਬਾਲ ਦਾ ਗਰਾਊਂਡ ਆ ਜੀ ਬਹੁਤ ਵੱਡਾ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ। ਕੱਲ੍ਹ ਦੇਖੋ ਕਿੰਨੀ ਸੁੰਨ ਸਰਾਂ ਪਈ ਸੀ ਇੱਥੇ, ਅੱਜ ਦੇਖੋ ਤੁਸੀਂ ਸਾਰਾ ਟੈਕਸੀ ਸਟੈਂਡ ਆ ਇਹ। ਤੇ ਉਧਰਲੇ ਪਾਸੇ ਆਟੋ ਖੜ੍ਹੇ ਨੇ, ਘੱਟੋ ਘੱਟ ਖੜੀ ਆ ਭਾਈ ਪੱਚੀ ਤੋਂ ਤੀਹ ਟਾਟਾ ਸੂਮੋ ਖੜੀਆਂ ਨੇ ਤੇ ਵੀਹ ਪੱਚੀ ਇੱਥੇ ਆਟੋ ਖੜ੍ਹੇ ਨੇ। ਤੇ ਆਹ ਬਿਲਡਿੰਗ ਦੀ ਆਪਾਂ ਗੱਲ ਕਰਦੇ ਸੀ ਜਿਹੜੇ ਕਿ ਫਰੌਤੀ ਮੰਗਣ ਕਰਕੇ ਇੱਥੇ ਆ ਇਹਦਾ ਕੰਮ ਬੰਦ ਕੀਤਾ ਹੋਇਆ। ਚਾਲੀ ਲੱਖ ਰੁਪਈਆ ਇਹਨਾਂ ਕੋਲੋਂ ਮੰਗਿਆ ਫਰੌਤੀ ਦਾ। ਇਹ ਸਾਰਾ ਏਰੀਆ ਹੈਗਾ ਜੀ ਨਾਗਾ ਲੋਕਾਂ ਦਾ। ਜਦੋਂ ਮਨੀਪੁਰ ਦੇ ਵਿੱਚ ਇੰਫਾਲ ਦੇ ਵਿੱਚ ਨੈੱਟ ਬੰਦ ਹੋਇਆ ਨਾ, ਤਾਂ ਇੱਧਰਲੇ ਪਾਸੇ ਵੀ ਨੈੱਟ ਬੰਦ ਹੋ ਗਿਆ, ਤਾਂ ਨਾਗਾ ਲੋਕਾਂ ਨੇ ਕਹਿੰਦੇ ਆਪਦੇ ਘਰੋਂ ਰਫਲਾਂ ਕੱਢ ਲਈਆਂ। ਇਹ ਕਹਿੰਦੇ ਵੀ ਰੌਲਾ ਤੁਹਾਡਾ ਉਹਨਾਂ ਦਾ, ਤੁਸੀਂ ਸਾਡੇ ਏਰੀਏ 'ਚ ਕਿਉਂ ਇੰਟਰਨੈਟ ਬੰਦ ਕਰਦੇ ਹੋ? ਫਿਰ ਤਾਂ ਕਰਕੇ ਜਿਹੜੇ ਇੰਫਾਲ ਦੀ ਰਾਜ, ਮਨੀਪੁਰ ਦੀ ਰਾਜਧਾਨੀ ਇੰਫਾਲ ਆ, ਉਹਦੇ ਨੇੜੇ ਤੇੜੇ ਜਿੰਨੀਆਂ ਵੀ ਥਾਵਾਂ ਨੇ, ਵੱਡੇ ਵੱਡੇ ਸ਼ਹਿਰ ਨੇ, ਉੱਥੇ ਇੰਟਰਨੈਟ ਬੰਦ ਕਰ ਦਿੰਦੇ ਜਿੱਥੇ ਰੌਲਾ ਚੱਲਦਾ। ਤਾਂ ਇੱਥੇ ਕੋਈ ਰੌਲਾ ਨਹੀਂ ਸੀ ਨਾਗਾ ਲੋਕਾਂ ਦਾ ਇਹਨਾਂ ਨਾਲ, ਤਾਂ ਇੱਥੇ ਕੋਈ ਇੰਟਰਨੈਟ ਇਹਨਾਂ ਨੇ ਬੰਦ ਨਹੀਂ ਕੀਤਾ। ਤੇ ਇੱਕ ਸਭ ਤੋਂ ਵੱਧ ਬਸ ਆਪਾਂ ਨੂੰ ਖਾਣ ਪੀਣ ਦੀ ਦਿੱਕਤ ਆ ਰਹੀ ਹੈ, ਚਾਹੇ ਮਿਲ ਵੀ ਰਿਹਾ ਖਾਣ ਪੀਣ ਨੂੰ, ਪਰ ਹੱਡੀਆਂ ਹੀ ਮੇਰੀਆਂ ਦੁਖਣ ਲੱਗ ਗਈਆਂ, ਜਿਵੇਂ ਕਿਸੇ ਚੀਜ਼ ਦੀ ਘਾਟ ਹੋ ਗਈ ਹੁੰਦੀ ਆ, ਚਾਹੇ ਪ੍ਰੋਟੀਨ ਦੀ ਘਾਟ ਹੋ ਗਈ ਹੋਵੇ, ਚਾਹੇ ਕੈਲਸ਼ੀਅਮ ਦੀ ਘਾਟ ਹੋ ਗਈ ਹੋਵੇ। ਕਿਉਂਕਿ ਮੈਂ ਦੁੱਧ ਦਹੀਂ ਬਹੁਤ ਵੱਡੇ ਲੈਵਲ ਤੇ ਖਾ ਕੇ ਸ਼ੌਕੀਨ ਆ।
ਲੱਸੀ ਪੀ ਲਓ ਅੱਜ, ਵਧੀਆ ਹੈ।
ਹੈਂ, ਲੱਸੀ ਠੀਕ ਆ?
ਹਾਂ, ਠੀਕ ਹੈ।
ਕਿਉਂਕਿ ਹੁਣ ਹਾਂ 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 ਚੱਲ ਪਰੌਂਠਾ ਖਾ ਕੇ ਲੱਸੀ ਪੀ ਲਾਂਗੇ ਉੱਤੇ ਹੀ।
ਮਤਲਬ ਉਹ ਟੇਸਟ ਨਹੀਂ ਜਿਹੜਾ ਸਾਡਾ ਪੰਜਾਬ 'ਚ ਹੈ, ਬਟ ਇੱਥੋਂ ਕੰਮ ਚਲਾਊ ਹੈ। ਇਹ ਮੱਠੇ ਦੀ ਬਣੀ ਹੋਈ ਹੈ, ਇਹਨਾਂ ਨੇ ਮੱਠੇ ਦੇ ਅੰਦਰ ਚੀਨੀ ਪਾਤੀ ਬਸ।
ਅੱਛਾ, ਆ ਉਹੀ ਗੱਲ ਆ ਵੀ ਦੁੱਧ ਦਹੀਂ ਦੀ ਯਾਰ ਪਿਛਲੇ ਪੀ ਤਾਂ ਰਹੇ ਆ, ਦੋ ਚਾਰ ਵਾਰੀ ਪੀਤਾ ਮੇਰਾ ਕੱਲ੍ਹ ਦੁੱਧ ਤੋਂ ਵੀ ਮਨ ਚੱਕਿਆ ਗਿਆ, ਉਹ ਕੈਮੀਕਲ ਜਿਹਾ ਯਾਰ ਹਨਾ। ਪਿਛਲੇ ਦੋ ਮਹੀਨਿਆਂ ਤੋਂ ਨਾ ਦੁੱਧ ਨਾ ਦਹੀਂ, ਪ੍ਰੋਟੀਨ ਜ਼ੀਰੋ ਹੋਇਆ ਪਿਆ, ਸਿਰਫ ਕਾਰਬ ਚੱਲ ਰਹੇ ਨੇ। ਜਿਹੜੇ ਫਿਟਨੈਸ ਨੂੰ ਵਧੀਆ ਨੌਲੇਜ ਰੱਖਦੇ ਉਹਨਾਂ ਨੂੰ ਵੱਧ ਪਤਾ ਹੋਊ। ਤਾਂ ਕਰਕੇ ਐ ਹੁਣ ਐਂ ਲੱਗਦਾ ਵੀ ਹੱਡੀਆਂ ਜੀ ਅੰਦਰੋਂ ਦੁਖਣ ਲੱਗ ਗਈਆਂ। ਦੇਖਦੇ ਆ ਚਲੋ ਕਿੰਨਾ ਕੁ ਦਿਨ ਹੋਰ ਸਰਵਾਈਵ ਕਰਦੇ ਆ। ਅਸੀਂ ਆਪਣਾ ਪਰੌਂਠਾ ਆ ਗਿਆ, ਆਲੂ ਪਰੌਂਠਾ, ਤੇ ਨਾਲ ਇਹ ਸਬਜ਼ੀ ਦਿੰਦੇ ਨੇ। ਇਹ ਚਿੱਟੇ ਛੋਲੇ ਲੱਗਦੇ ਨੇ, ਹਾਂ ਚਿੱਟੇ ਛੋਲੇ ਨੇ, ਠੀਕ ਹੈ। ਤੇ ਇਸ ਟਾਈਮ ਆਪਾਂ ਕੰਬਲ ਵਾਲੀ ਦੁਕਾਨ ਦੇ ਉੱਤੇ ਆਏ ਹੋਏ ਸੀ ਯਾਰ, ਕਿਉਂਕਿ ਠੰਡ ਇੱਥੇ ਵੱਧਦੀ ਜਾ ਰਹੀ ਹੈ ਤੇ ਮੇਰੇ ਕੋਲ ਜਿਹੜਾ ਸਲੀਪਿੰਗ ਬੈਗ ਹੈ ਨਾ, ਉਹ ਰਾਤ ਨੂੰ ਠੰਡਾ ਹੋ ਜਾਂਦਾ ਯਾਰ, ਕਿਉਂਕਿ ਮਾਈਨਸ ਵਾਲਾ ਸਲੀਪਿੰਗ ਬੈਗ ਜਿਹੜਾ ਮੈਂ ਨੇਪਾਲ ਤੋਂ ਲਿਆ ਸੀ ਮਾਈਨਸ ਦਸ ਵਾਲਾ, ਉਹ ਮੈਂ ਘਰੇ ਭੁੱਲਿਆ ਆ।
ਪੰਜਾਬ ਤੋਂ
ਮਤਲਬ ਹਜੇ ਮੈਨੂੰ ਪਤਾ ਨਹੀਂ ਸੀ ਵੀ ਇੰਨੀ ਠੰਡ ਹੋ ਜੂਗੀ, ਤੇ ਇੱਥੋਂ ਮੈਂ ਕੰਬਲ ਲੈ ਲਿਆ। ਬਾਰਗੇਨਿੰਗ ਸਕਿੱਲ ਤਾਂ ਮੇਰੇ ਬਹੁਤ ਮਾੜੇ ਨੇ। ਬਾਈ ਨੇ ਸਾਢੇ ਛੇ ਸੌ ਕਿਹਾ ਸੀ, ਡਬਲ ਬੈੱਡ ਦਾ ਕੰਬਲ ਆ ਇਹ, ਤੇ ਜਿਹੜਾ ਵਿੱਚ ਵਿਚਾਲੇ ਵਾਲਾ ਹੁੰਦਾ ਨਾ ਖੇਸੀ ਜਿਹੇ ਵਰਗਾ, ਉਹਦੇ ਵਰਗਾ ਇਹ, ਜਿਹੜਾ ਆਪਾਂ ਲੋਈ ਦੀ ਬੁੱਕਲ ਵੀ ਮਾਰ ਲੈਂਦੇ ਤੇ ਉੱਤਰ ਵੀ ਲੈ ਲੈਂਦੇ ਆ, ਉਹ ਵਾਲਾ ਕੰਬਲ ਆ ਇਹ। ਤੇ ਇਹ ਬਾਈ ਨੇ ਆਪਾਂ ਨੂੰ ਦਿੱਤਾ ਚਾਰ ਸੌ ਰੁਪਏ 'ਚ, ਠੀਕ ਆ।
ਮੈਂ ਕਰਾਏ।
ਹਾਂ ਬਾਕੀ ਚੱਲ ਜਿਹੜੇ ਆਪਾਂ ਨੂੰ ਦੇਖਣ ਵਾਲੇ ਹੋਣਗੇ ਬੰਦੇ, ਉਹਨਾਂ ਨੂੰ ਵੱਧ ਪਤਾ ਹੋਊ, ਐ ਨਹੀਂ ਪਤਾ ਹਜੇ ਵੀ ਕੋਈ ਕਹਦੇ ਬਾਈ ਢਾਈ ਸੌ ਦਾ ਮਿਲਣਾ ਸੀ ਤਾਂ ਤੂੰ ਚਾਰ ਸੌ ਦਾ ਵੱਧ ਲੈ ਲਿਆ ਕਿ ਨਹੀਂ, ਇੰਨਾ ਸਸਤਾ।
ਫ੍ਰੀ ਚ ਵੀ ਫ੍ਰੀ ਚ ਵੀ ਮਿਲ ਸਕਦਾ ਹੈ।
ਚੱਲ ਠੀਕ ਆ, ਠੀਕ ਹੈ ਜੀ, thank you. ਇਹਨੂੰ ਖੋਲ ਦਈਏ ਮਾੜਾ ਜਿਹਾ। Thank you, ਚਲੋ ਠੀਕ ਹੈ ਜੀ, ਓਕੇ। ਇਹ ਬਾਈ ਸੀ ਇੱਥੋਂ ਦੇ ਇੰਚਾਰਜ। ਇਹ ਕਹਿੰਦਾ ਯਾਰ ਸਾਡੇ ਭਾਵੇਂ ਇੱਥੇ ਚਾਰ ਸਾਲ ਨਾ ਕੰਪਨੀ ਕੰਮ ਕਰੇ, ਸਾਨੂੰ ਤਾਂ ਕਹਿੰਦਾ ਸਾਡੀ ਤਨਖਾਹ ਮਿਲੀ ਜਾਂਦੀ ਹੈ, ਕਹਿੰਦਾ ਅਸੀਂ ਦੱਸ ਕੀ ਕਰੀਏ। ਆਪ ਹੀ ਕਹਿੰਦਾ ਉਲਝ ਉਲਝ ਮਰੀ ਜਾਣਗੇ, ਹੁਣ ਅੱਕਿਆ ਹੋਇਆ ਬੰਦਾ ਕੀ ਕਰੇ, ਇਹਨੇ ਵੀ ਪਰਿਵਾਰਾਂ ਵਾਲੇ ਬੰਦੇ ਨੇ, ਅੰਡਰਗਰਾਉਂਡਾਂ ਦਾ ਬਿਲਡਰਾਂ ਦੇ ਨਾਲ ਕੀ ਸੰਬੰਧ। ਕੱਲ੍ਹ ਇਸ ਮਾਰਕੀਟ ਦੇ ਵਿੱਚ ਨਾ ਕਾਂ ਬੋਲਦੇ ਸੀ, ਅੱਜ ਦੇਖੋ ਤੁਸੀਂ ਕਿੰਨੀ ਆਵਾਜਾਈ ਆ। ਇਹ ਜਿਹੜੀ ਆਵਾਜਾਈ ਆ ਨਾ, ਇਹਦੀ ਵੀ ਇੱਕ ਅੱਗੇ ਬਾਉਂਡਰੀ ਆ, ਲక్ష్ਮਣ ਰੇਖਾ ਇਹ, ਉਸ ਆਵਾਜਾਈ ਨੂੰ ਟੱਪ ਨਹੀਂ ਸਕਦੇ। ਮਤਲਬ ਇਹ ਵਾਲੇ ਬੰਦੇ ਵੀ ਇੰਫਾਲ ਵਾਲੇ ਪਾਸੇ ਨੂੰ ਜਾ ਨਹੀਂ ਸਕਦੇ। ਕੁੱਕੀਆਂ ਨੇ ਉਹਨਾਂ ਦਾ ਦਾਣਾ ਪਾਣੀ, ਪੈਟਰੋਲ, ਖਾਣਾ ਪੀਣਾ ਸਾਰਾ ਕੁਝ ਬੰਦ ਕਰਾ ਰੱਖਿਆ। ਇੱਧਰਲਾ ਏਰੀਆ ਹੈਗਾ ਨਾਗਾ ਲੋਕਾਂ ਦਾ। ਇਹ ਨਾਗਾ ਲੋਕਾਂ ਯਾਰ ਇਹਨਾਂ ਦੇ ਸਭ ਤੋਂ ਤਕੜੀ ਟਰਾਈਬ ਆ ਇੱਧਰਲੇ ਪਾਸੇ, ਤੇ ਜੇ ਇਹਨਾਂ ਨਾਲ ਪੇਚਾ ਪੈਂਦਾ ਨਾ ਇਹਨਾਂ ਟਰਾਈਬਾਂ ਦਾ, ਕਿਸੇ ਵੀ ਟਰਾਈਬ ਦਾ ਨਾਗਾ ਨਾਲ ਪੇਚਾ ਪੈਂਦਾ ਤਾਂ ਨਾਗਾ ਵਾਲੇ ਕਹਿੰਦੇ ਵਧੀਆ ਬੰਬ ਬੁਲਾਉਂਦੇ ਨੇ ਉਹਨਾਂ ਦੇ। ਤੇ ਇਹਨਾਂ ਦਾ ਹੀ ਅੰਡਰਗਰਾਉਂਡਾਂ ਦੇ ਵਿੱਚ ਬਹੁਤ ਵੱਡੇ ਲੈਵਲ ਤੇ, ਤਗੜੇ ਲੈਵਲ ਤੇ ਹੱਥ ਆ। ਦੀਮਾਪੁਰ ਦੇ ਵਿੱਚ ਇਹਨਾਂ ਦੇ ਮੇਨ ਹੈੱਡ ਬਹਿੰਦੇ ਨੇ। ਹੁਣ ਮੈਂ ਅਰਸ਼ ਦੀ ਵੇਟ ਕਰ ਰਿਹਾ, ਉਹ ਪਿੱਛੇ ਰਹਿ ਗਿਆ।
ਬਾਕੀ ਮਨੀਪੁਰ ਵਾਲੇ ਪਾਸਿਓਂ ਭਾਈ ਅਸੀਂ ਸੇਫ ਜ਼ੋਨ 'ਚ ਆ ਗਏ ਆ, ਤੁਸੀਂ ਚਿੰਤਾ ਨਾ ਕਰਿਆ ਕਰੋ। ਮੈਂ ਹਿਸਾਬ ਲਾਇਆ ਯਾਰ, ਤੁਸੀਂ ਪਿਆਰ ਬਹੁਤ ਕਰਦੇ ਹੋ, ਤੇ ਜਿਹੜਾ ਬੰਦਾ ਪਿਆਰ ਕਰਦਾ ਹੁੰਦਾ ਨਾ, ਫਿਰ ਉਹ ਤੁਹਾਡੀ ਚਿੰਤਾ ਵੀ ਕਰਦਾ। ਇੰਨਾ ਜਦੋਂ ਤੁਸੀਂ ਮੇਰੀ ਚਿੰਤਾ ਕਰਦੇ ਹੋ ਤਾਂ ਫਿਰ ਮੈਨੂੰ ਹੌਸਲਾ ਵੀ ਮਿਲਦਾ। ਮੈਂ ਕਿਹਾ ਯਾਰ ਵੀ ਇੰਨਾ ਲੋਕ ਆਪਾਂ ਨੂੰ ਪਿਆਰ ਕਰਦੇ ਨੇ, ਆਪਣੀ ਚਿੰਤਾ ਕਰਦੇ ਨੇ, ਤਾਂ ਆਪਾਂ ਜੇ ਵਲੋਗਿੰਗ ਕਰਨੀ ਵੀ ਆ, ਕਿਸੇ ਥਾਂ ਤੇ ਘੁੰਮਣਾ, ਤਾਂ ਆਪਾਂ ਸੇਫਟੀ ਨਾਲ ਘੁੰਮੀਏ, ਵੀ ਕੱਲ੍ਹ ਨੂੰ ਆਪਾਂ ਕਿਸੇ ਬਹਾਦਰੀ ਪਿੱਛੇ ਕੋਈ ਮੂਰਖਤਾ ਦਾ ਸ਼ਿਕਾਰ ਨਾ ਹੋ ਜਾਈਏ, ਹਨਾ। ਬਾਕੀ ਕਿਸਮਤ ਹੁੰਦੀ ਹੈ, ਜੋ ਕਿਸਮਤ ਦੇ ਵਿੱਚ ਲਿਖਿਆ ਉਹ ਤਾਂ ਹੋਣਾ ਹੀ ਆ, ਪਰ ਫਿਰ ਵੀ ਆਪਾਂ ਆਪਦੀ ਸੇਫਟੀ ਨਾਲ ਧਿਆਨ ਨਾਲ ਚੱਲਾਂਗੇ। ਤੁਸੀਂ ਮੈਨੂੰ ਕਮੈਂਟ ਕਰਦੇ ਹੋ ਨਾ, ਤਾਂ ਉਹ ਚੀਜ਼ਾਂ ਵੀ ਫਿਰ ਮੈਨੂੰ ਸੋਚਣ ਲਈ ਮਜਬੂਰ ਕਰਦੀਆਂ ਨੇ ਵੀ ਇੰਨੇ ਲੋਕ ਜੇ ਮੈਨੂੰ ਸਮਝਾ ਰਹੇ ਨੇ ਜਾਂ ਕੋਈ ਸਲਾਹ ਦੇ ਰਹੇ ਨੇ, ਤਾਂ ਫਿਰ ਮੈਂ ਉਹਦੇ ਅਕੋਰਡਿੰਗ ਵੀ ਮਾੜਾ ਮੋਟਾ ਆਪਦਾ ਪਲਾਨ ਚੇਂਜ ਕਰਦਾ ਹੁੰਦਾ। ਇਹ ਆ ਜੀ ਸੈਨਾਪਤੀ ਸ਼ਹਿਰ, ਮੇਨ ਹੈੱਡਕੁਆਟਰ। ਸੈਨਾਪਤੀ ਤੁਹਾਨੂੰ ਪਤਾ ਜਿਹੜਾ ਸੈਨਾ ਦਾ ਲੀਡਰ ਹੁੰਦਾ ਉਹਨੂੰ ਸੈਨਾਪਤੀ ਕਹਿ ਜਾਂਦੇ ਨੇ, ਪਰ ਇਹਦਾ ਨਾਮ ਸੈਨਾਪਤੀ ਕਿਉਂ ਰੱਖਤਾ ਇਹ ਨਹੀਂ ਪਤਾ, ਕਿਉਂਕਿ ਸੈਨਾਪਤੀ ਇੱਕ ਹਿੰਦੀ ਸ਼ਬਦ ਆ। ਪਤਾ ਨਹੀਂ ਕੀ ਸੀਨ ਚੱਲੀ ਜਾਂਦਾ, ਜਿਹਦਾ ਜੀ ਕਰਦਾ ਕਿਸੇ ਨੂੰ ਹੱਥ ਮਾਰ ਦਿੰਦੇ ਨੇ, ਉਹਨੂੰ ਰੋਕ ਕੇ ਉਹਦੇ ਕੋਲੋਂ ਪੈਸੇ ਫੜ ਲੈਂਦੇ ਨੇ। ਇੱਧਰਲੇ ਪਾਸੇ ਬਣਿਆ ਹੋਇਆ ਸ਼ਿਵਜੀ ਦਾ ਮੰਦਿਰ। ਇਹਨੂੰ ਨੁਕਸਾਨ ਤਾਂ ਨਹੀਂ ਪਹੁੰਚਿਆ ਕਿਉਂਕਿ ਸਾਰਾ ਏਰੀਆ ਇਹ ਨਾਗਾ ਲੋਕਾਂ ਦਾ, ਤੇ ਨਾਗਾ ਲੋਕਾਂ ਦੇ ਏਰੀਏ ਦੇ ਵਿੱਚ ਕੋਈ ਵੀ ਤੀਜਾ ਬੰਦਾ ਖੰਘ ਨਹੀਂ ਸਕਦਾ। ਇੱਕ ਤੋਂ ਇੱਕ ਤਕੜੀ ਬੰਦੂਕ ਰੱਖਦੇ ਨੇ ਇਹ ਬੰਦੇ। ਜਿਹੜੀ ਇੱਥੋਂ ਦੀ ਸਬਜ਼ੀ ਆ ਨਾ, ਇਹਦੀ ਰੀਸ ਕੋਈ ਨਹੀਂ, ਜਮਾ ਆਰਗੈਨਿਕ ਹੈ। ਕਹਿੰਦੇ ਕੀ ਆ ਇਹ?
ਮੈਂ ਅਮਰੂਦ ਲੈ ਰਿਹਾ।
ਅਮਰੂਦ ਲੈ ਲਾ।
ये वाला दे दो, ग्रीन वाला। हाँ।
ਹੋਰ ਦੇਖਾਂ ਕੀ ਪਿਆ ਉਧਰ। ਸਬਜ਼ੀ ਆ, ਅਰਬੀ, ਫਲੀਆਂ ਕੱਢ ਕੇ ਰੱਖੀਆਂ ਹੋਈਆਂ ਨੇ, ਘੋਗੇ ਸਿੱਪੀਆਂ ਜਿਹੀਆਂ ਪਾ ਰੱਖੀਆਂ ਨੇ ਉਹ ਬਾਲਟੀ ਦੇ ਵਿੱਚ। ਚਲੋ ਇਧਰ ਮੱਛੀਆਂ ਪਈਆਂ ਨੇ ਸੁੱਕਣੀਆਂ, ਡਰਾਈ ਫਿਸ਼। ਮਤਲਬ ਇਹ ਲੋਕ ਹਜੇ ਪੈਸਟੀਸਾਈਡ ਤੋਂ ਬਹੁਤ ਦੂਰ ਨੇ। ਜੋ ਇਹਨਾਂ ਦੇ ਖੇਤਾਂ 'ਚ ਜੰਗਲਾਂ 'ਚ ਚੀਜ਼ਾਂ ਹੋ ਜਾਂਦੀਆਂ ਨੇ, ਤੋੜ ਲਿਆਉਂਦੇ ਨੇ ਤੇ ਵੇਚੀ ਜਾਂਦੇ ਨੇ। ਜਮਾਂ ਨਵੀਂ ਤੇ ਤਾਜ਼ੀ ਸਬਜ਼ੀ ਹੁੰਦੀ ਹੈ ਇਹਨਾਂ ਕੋਲ। ਬੋਲੋ ਥੋੜਾ ਸਾ, ਬੋਲ ਕੇ ਦਿਖਾ ਕੇ ਆਓ।
हेलो, थोड़ा सीधा सीधा खड़ा होकर खड़ा, तेरा फोटो खींच कर हरियाणा ले जाएगा। <laughs> पंजाब पंजाब।
ਪੰਜਾਬ ਪੰਜਾਬ ਸੀਧਾ ਕਰੋ।
ਉਹ ਹਰਿਆਣਾ ਲੈ ਕੇ ਚੱਲ ਪਿਆ।
ਤੇ ਇਸ ਟਾਈਮ ਪੰਜਾਂ ਮਿੰਟਾਂ ਵਾਸਤੇ ਕੈਮਰਾ ਇਹ ਵਲੌਗਰ ਸਾਹਿਬ ਸੀ, ਇਹਨਾਂ ਨੇ ਮਾਰੀ ਸੀ ਆਵਾਜ਼।
बस करिए। हाँ हाँ।
ਇੱਕ ਵਾਰ ਦੁਬਾਰਾ ਬੋਲਣਾ, ਫੋਟੋ ਖਿੱਚ ਕੇ ਕਹਾਂ ਲੈ ਕੇ ਜਾਏਗਾ?
जोर से बोलो, जोर से बोलो,
हम्म?
ਜ਼ੋਰ ਸੇ ਬੋਲਣਾ।
क्या हाल चाल?
क्या हाल चाल है सर जी?
ਠੀਕ ਠਾਕ।
सरदार जी अच्छे हैं।
ਰੌਣਕੀ ਬੰਦੇ ਨੇ ਢਾਬਿਆਂ ਤੇ ਜਿਵੇਂ ਹੁੰਦੇ ਨਾ ਰੌਣਕੀ ਬੰਦੇ, ਤਾਂ ਇੱਥੇ ਹੀ ਬੈਠੇ ਨੇ ਇਹ ਬੰਦੇ।
ਲਓ ਜੀ, ਸਾਹਮਣੇ ਉਹ ਸਮੋਸੇ ਖਾ ਕੇ, ਚਾਹ ਪੀ ਕੇ, ਗੋਭੀ ਵਾਲੇ ਪਕੌੜੇ ਖਾ ਕੇ ਹੁਣ ਚੱਲ ਪਏ ਆ। ਕੰਮ ਬੜਾ ਸਸਤਾ ਯਾਰ, ਕਿੰਨਾ ਕੁਛ ਹੀ ਖਾ ਕੇ ਰੁਪਈਏ ਸੱਠ ਹੀ ਬਣੇ ਸੀ। ਨਾ ਅਸੀਂ ਪੁੱਛਿਆ ਵੀ ਕਿਵੇਂ ਕਿਵੇਂ ਲਾਏ ਨੇ ਤੁਸੀਂ, ਦਸ ਦਸ ਰੁਪਏ ਦੀਆਂ ਚੀਜ਼ਾਂ ਹੀ ਸੀ, ਪਕੌੜਿਆਂ ਦੀਆਂ ਪਲੇਟਾਂ, ਚਾਹ, ਗੋਭੀ ਦੇ ਪਕੌੜੇ। ਹੁਣ ਸ਼ਾਮ ਦਾ ਟਾਈਮ ਜਿਹਾ ਹੋ ਗਿਆ, ਸਾਢੇ ਕੁ ਤਿੰਨ ਸਾਢੇ ਕੁ ਤਿੰਨ ਵੱਜਣ ਵਾਲੇ ਨੇ, ਤੇ ਹੁਣ ਨੇੜੇ ਤੇੜੇ ਆਪਾਂ ਕਿਤੇ ਰਹਿਣ ਦਾ ਟਿਕਾਣਾ ਲੱਭਦੇ ਹਾਂ। ਉਸ ਤੋਂ ਬਾਅਦ ਇਸੇ ਪਿੰਡ 'ਚ ਹੀ ਕਿਤੇ ਖਾਣ ਪੀਣ ਆ ਜਾਂਗੇ। ਇਸ ਪਿੰਡ ਦੇ ਵਿੱਚ ਰੋਟੀ ਦਾ ਇੰਤਜ਼ਾਮ ਵੀ ਹੈਗਾ। ਅਸੀਂ ਪੁੱਛਿਆ ਸੀ, ਇੱਥੇ ਢਾਬੇ ਤੇ ਖੜੇ ਆ, ਉਹ ਕਹਿੰਦੇ ਵੀ ਨੇਪਾਲੀ ਢਾਬਾ ਹੈਗਾ, ਉੱਥੇ ਤੁਹਾਨੂੰ ਰੋਟੀ ਮਿਲ ਜੂਗੀ। ਤਾਂ ਢਾਬੇ ਤੋਂ ਚੱਲ ਕੇ ਇੱਕ ਉੱਚੇ ਪਹਾੜ ਤੇ ਉੱਚੀ ਲੋਕੇਸ਼ਨ ਤੇ ਆ ਕੇ ਆਪਾਂ ਖੜ ਗਏ ਆ। ਇੱਥੇ ਫੁੱਟਬਾਲ ਦਾ ਗਰਾਊਂਡ ਬਣਿਆ ਹੋਇਆ, ਪਿਛਲੇ ਪਾਸੇ ਇਹਨਾਂ ਦਾ ਇੱਕ ਮਤਲਬ ਤੁਸੀਂ ਸਟੇਜ ਕਹਿ ਲਓ, ਜਦੋਂ ਫੁੱਟਬਾਲ ਦਾ ਗਰਾਊਂਡ ਹੁੰਦਾ ਮਤਲਬ ਤੇ ਫੁੱਟਬਾਲ ਦੀ ਗੇਮ ਚੱਲਦੀ ਆ, ਤਾਂ ਇਸ ਸ਼ੈੱਡ ਦੇ ਵਿੱਚ ਬਹਿ ਕੇ ਕਮੈਂਟਰੀ ਹੁੰਦੀ ਹੈ, ਚਾਹੇ ਪ੍ਰਾਈਜ਼ ਦਿੱਤੇ ਜਾਂਦੇ ਨੇ। ਉੱਥੇ ਅਸੀਂ ਟੈਂਟ ਲਾਵਾਂਗੇ। ਪਿੰਡ ਦਾ ਨਾਮ ਹੈਗਾ ਜੀ ਮਰਾਂਗ। ਹਾਈਟ ਇੱਥੇ ਹੈਗੀ ਆ ਬਿਆਲੀ ਸੌ ਤਰਤਾਲੀ ਸੌ ਫੁੱਟ ਆ, ਮਤਲਬ ਇੱਥੇ ਰਾਤ ਨੂੰ ਠੰਡ ਹੋਊਗੀ। ਉੱਪਰ ਦੀ ਹੁਣ ਦਸੰਬਰ ਵਾਲਾ ਮਹੀਨਾ ਵੀ ਚੜ੍ਹਨ ਵਾਲਾ। ਅੰਦਰਲਾ ਟੈਂਟ ਲਾ ਲਾਂਗੇ, ਬਾਕੀ ਮੈਂ ਕੰਬਲ ਵੀ ਲੈ ਲਿਆ ਇੱਕ ਨਵਾਂ, ਤੇ ਠੀਕ ਰਹੂਗਾ ਮਾਹੌਲ। ਖਾਣ ਪੀਣ ਵਾਸਤੇ ਨੇੜੇ ਇੱਕ ਨੇਪਾਲੀ ਢਾਬਾ, ਬਾਈ ਹੋਰਾਂ ਨੇ ਦੱਸਤਾ ਸੀ ਵੀ ਉੱਥੇ ਰੋਟੀ ਮਿਲ ਜਾਂਦੀ ਆ, ਉੱਥੇ ਜਾ ਕੇ ਆਪਾਂ ਰੋਟੀ ਖਾ ਲਾਂਗੇ। ਫਿਲਹਾਲ ਹਜੇ ਕੋਈ ਇੱਛਾ ਨਹੀਂ ਹੈਗੀ, ਕਿਉਂਕਿ ਇਹ ਹੁਣ ਤਿੰਨ ਕੁ ਵਜੇ ਨੇ। ਜੇ ਹੁਣ ਅੱਗੇ ਜਾਵਾਂਗੇ ਤੇ ਫਿਰ ਨਾਗਾਲੈਂਡ ਵਾਲਾ ਬਾਰਡਰ ਆ ਜਾਊਗਾ। ਆਪਾਂ ਨਾਗਾਲੈਂਡ ਵਾਲਾ ਬਾਰਡਰ ਇੱਕ ਦੋ ਦਿਨਾਂ ਦਾ ਕ੍ਰਾਸ ਕਰਾਂਗੇ, ਤੇ ਫਿਲਹਾਲ ਇੱਥੇ ਸਟੇ ਕਰਦੇ ਹਾਂ, ਤੇ ਇੱਥੋਂ ਦੇ ਲੋਕਾਂ ਨਾਲ ਜੇ ਕੋਈ ਕਲਚਰ ਕੁਲਚਰ ਦੇਖਣ ਨੂੰ ਮਿਲਿਆ ਤਾਂ ਉਹ ਵੀ ਦੇਖ ਲਾਂਗੇ ਆਪਾਂ, ਠੀਕ ਹੈ। ਤੇ ਬਾਕੀ ਹੁਣ ਹਾਂ, ਬਾਕੀ ਇੱਥੇ ਧੁੰਦ ਧੁੰਦ ਕਹੀ ਆ ਨਾ, ਧੁੱਪ ਸੋਹਣੀ ਲੱਗ ਰਹੀ ਹੈ, ਠੰਡ ਆ ਤੇ ਉੱਪਰ ਧੁੱਪ ਪੈ ਰਹੀ ਆ, ਤੇ ਜਿਵੇਂ ਲਦਾਖ ਜੇ 'ਚ ਫੀਲ ਆਉਂਦਾ ਹੁੰਦਾ ਨਾ, ਉਵੇਂ ਜੇ ਹੋ ਰਿਹਾ। ਜਿਵੇਂ ਜਿਵੇਂ ਸ਼ਾਮ ਹੋਈ ਜਾਂਦੀ ਆ, ਮੁੰਡੇ ਇੱਥੇ ਆਈ ਜਾਂਦੇ ਨੇ ਫੁੱਟਬਾਲ ਖੇਡਣ ਵਾਲੇ। ਫੁੱਟਬਾਲ ਦੇ ਇੱਥੇ ਵੱਡੇ ਲੈਵਲ ਤੇ ਸ਼ੌਕੀਨ ਨੇ। ਜਿਹੜੇ ਮਰਜ਼ੀ ਪਿੰਡ 'ਚ ਤੁਸੀਂ ਜਾ ਵੜੋ, ਉਹਨਾਂ ਨੇ ਸਪੈਸ਼ਲ ਥਾਂ ਬਣਾਈ ਹੋਊਗੀ ਫੁੱਟਬਾਲ ਖੇਡਣ ਵਾਸਤੇ। ਇੱਥੇ ਵੀ ਇੱਕ ਪਹਾੜ ਦੀ ਉੱਪਰਲੀ ਚੋਟੀ ਆ, ਤੇ ਪੂਰਾ ਪਹਾੜ ਇੱਥੋਂ ਪੱਧਰ ਕਰਕੇ ਨਾ ਫੁੱਟਬਾਲ ਵਾਸਤੇ ਗਰਾਊਂਡ ਬਣਾਇਆ ਹੋਇਆ, ਤੇ ਨੈਸ਼ਨਲ ਲੈਵਲ ਤੱਕ ਵੀ ਇਹ ਅਪਰੋਚ ਕਰਦੇ ਨੇ, ਜਿੱਥੇ ਤੱਕ ਵੀ ਇਹ ਖੇਡ ਸਕਦੇ ਨੇ ਫੁੱਟਬਾਲ ਵਾਲੇ ਇਕੱਲੇ ਉਹਦੇ ਵਿੱਚ ਬਹੁਤ ਦੂਰ ਤੱਕ ਖੇਡਣ ਦੀ ਕੋਸ਼ਿਸ਼ ਕਰਦੇ ਨੇ। ਜਿਵੇਂ ਆਪਣੇ ਵਾਲੇ ਪਾਸੇ ਕ੍ਰਿਕਟ ਦਾ ਸ਼ੌਂਕ ਆ ਨਾ, ਇੱਧਰ ਕ੍ਰਿਕਟ ਕਰੁਕਟ ਕੋਈ ਬੰਦਾ ਖੇਡਦਾ ਨਹੀਂ ਦੇਖਿਆ ਮੈਂ, ਸਾਰੇ ਫੁੱਟਬਾਲ ਦੇ ਨੇ, ਕਿਉਂਕਿ ਇਹ ਲੋਕ ਵਿੱਚੋਂ ਵਿੱਚ ਹੀ ਆਪਦੇ ਆਪ ਨੂੰ ਅੰਗਰੇਜ਼ਾਂ ਨਾਲ ਕੰਪੇਅਰ ਕਰਦੇ ਨੇ, ਕਿਉਂਕਿ ਫੁੱਟਬਾਲ ਵੀ ਹੁਣ ਇੰਟਰਨੈਸ਼ਨਲ ਗੇਮ ਆ। ਇੰਟਰਨੈਸ਼ਨਲ ਗੇਮ ਤਾਂ ਕ੍ਰਿਕਟ ਵੀ ਆ, ਹਨਾ, ਉਹ ਵੀ ਅੰਗਰੇਜ਼ਾਂ ਨੇ ਦਿੱਤੀ ਹੋਈ ਆ, ਪਰ ਇਹ ਫੁੱਟਬਾਲ ਕ੍ਰਿਕਟ ਨਾਲੋਂ ਵੀ ਮਹਿੰਗੀ ਗੇਮ ਆ, ਤੇ ਇਹ ਫੁੱਟਬਾਲ ਦੇ ਵੱਧ ਸ਼ੌਕੀਨ ਨੇ। ਉੱਪਰ ਦੀ ਇਹ ਲੋਕ ਗਾਣੇ ਵੀ ਅੰਗਰੇਜ਼ੀ ਸੁਣਦੇ ਨੇ, ਹਿੰਦੀ ਬੋਲਣ ਦੀ ਬਜਾਏ ਅੰਗਰੇਜ਼ੀ ਬੋਲਣਾ ਪਸੰਦ ਕਰਦੇ ਨੇ। ਉੱਪਰ ਦੀ ਕ੍ਰਿਸਚਨ ਧਰਮ ਆ, ਬਾਈਬਲ ਵੀ ਇਹਨਾਂ ਦੀ ਇੰਗਲਿਸ਼ 'ਚ ਹੁੰਦੀ ਆ, ਤਾਂ ਕਿਤੋਂ ਇਹਨਾਂ ਉੱਤੋਂ ਦੇ ਇਹਨਾਂ ਦੇ ਦੇਸ਼ਾਂ ਦੇ ਨਾਮ ਵੀ ਐਵੇਂ ਜਿਹੇ ਨੇ, ਨਾਗਾਲੈਂਡ, ਕੁਕੀਲੈਂਡ, ਸਵਿਟਜ਼ਰਲੈਂਡ, ਆਈਲੈਂਡ, ਥਾਈਲੈਂਡ, ਇਹ ਬਾਹਰਲੇ ਦੇਸ਼ਾਂ ਵਰਗੇ ਨਾਂ ਜੇ ਰੱਖੀ ਪਿੱਛੇ ਬੈਠੇ ਨੇ। ਵਿੱਚੋਂ ਵਿੱਚ ਹੀ ਆਪਦੇ ਆਪ ਤੇ ਪ੍ਰਭਾਵ ਸਮਝਦੇ ਨੇ ਵੀ ਅਸੀਂ ਬਾਹਰਲੇ ਦੇਸ਼ਾਂ ਨਾਲ ਆਪਦਾ ਕੰਪੈਰੀਜ਼ਨ ਕਰਨ ਦੀ ਕੋਸ਼ਿਸ਼ ਇਹ ਲੋਕ ਕਰਦੇ ਨੇ, ਤਾਂ ਕਰਕੇ ਇੱਧਰਲੇ ਪਾਸੇ ਫਿਰ ਰੌਲਾ ਰੱਪਾ ਇੰਡੀਆ ਸਰਕਾਰ ਦੇ ਨਾਲ ਇਹਨਾਂ ਦਾ ਚੱਲਦਾ ਹੀ ਰਹਿੰਦਾ। ਠੀਕ ਆ ਸਰ, ਚਲੋ ਜੀ, ਹੁਣ ਟੈਂਟ ਟੁੰਟ ਲਾਈਏ ਆਪਾਂ ਤੇ ਫਿਰ ਬਹਿ ਕੇ ਮੌਜ ਨਾਲ।
ਇਹ ਦੇਸ਼ ਦੂਸ ਤੇ ਇਹ ਦੇਸ਼ ਦੂਸ ਤੇ ਡਿਪੈਂਡ ਨਹੀਂ ਕਰਦੇ।
ਹਾਂ ਹਾਂ ਦੇਸ਼, ਹਾਂ ਮਤਲਬ ਦੇਸੀ ਨਾਂ ਰੱਖ ਕੇ ਨਹੀਂ ਰਾਜੀ ਇਹ।
ਬੰਗਲਾਦੇਸ਼,
ਆਪਾਂ ਵੀ ਪੰਜਾਬ ਲੈਂਡ ਰੱਖ ਦਈਏ, ਪੰਜਾਬ ਲੈਂਡ, ਦਿੱਲੀ ਲੈਂਡ, ਦੇਸ਼ ਦੇਸ਼ ਹੋ ਗਿਆ, ਪ੍ਰਦੇਸ਼। ਇਹ ਕਹਿੰਦੇ ਵੀ ਇਹਦਾ ਮਤਲਬ ਛੋਟੇ ਨਾਮ ਨੇ, ਮਤਲਬ ਦੇਸੀ ਨਾਮ ਨੇ ਕਹਿੰਦੇ, ਤਾਂ ਕਰਕੇ।
ਇੰਗਲੈਂਡ।
ਇੰਗਲੈਂਡ, ਹਾਂ ਦੇਖੋ ਇੰਗਲੈਂਡ, ਉਹ ਵੀ ਕੁਕੀ ਲੈਂਡ, ਨਾਗਾਲੈਂਡ, ਐ ਇਹਨਾਂ ਤੇ ਪ੍ਰਭਾਵ ਪਿਆ ਹੋਇਆ। ਬਾਕੀ ਹੁਣ ਟੈਂਟ ਲਾਉਣੇ ਆ ਤੇ ਇੱਥੋਂ ਬਹਿ ਕੇ ਫਿਰ ਸ਼ਾਮ ਨੂੰ ਰੰਗਾ ਰੰਗ ਮਾਹੌਲ ਦੇਖਾਂਗੇ, ਰੋਨਾਲਡੋ ਤੇ ਮੈਸੀ ਵਰਗਿਆਂ ਦੇ ਮੈਚ ਦੇਖਾਂਗੇ ਇੱਥੇ ਬਹਿ ਕੇ। ਤੇ ਟੈਂਟ ਟੁੰਟ ਲਾਉਣ ਤੋਂ ਬਾਅਦ ਸ਼ਾਮ ਦਾ ਟਾਈਮ ਹੋ ਗਿਆ ਛੇ ਕੁ ਵਜੇ ਦਾ। ਅਸੀਂ ਆ ਗਏ ਇੱਥੇ ਰੋਟੀ ਖਾਣ। ਰੋਟੀ ਕਹਿੰਦੇ ਮੈਦੇ ਦੀ ਕਹਿੰਦਾ ਬਾਈ, ਬਾਕੀ ਪਤਾ ਨਹੀਂ। ਤੇ ਇੱਧਰਲੇ ਪਾਸੇ ਕਾਮਨ ਸਬਜ਼ੀ ਪੂਰੇ ਇਸ ਏਰੀਏ ਦੀ, ਜਿਹੜੇ ਆਪਾਂ ਉੱਥੇ ਖਾਧੀ ਆ, ਤੜਕੇ ਵੀ ਪੂੜੀਆਂ ਦੇ ਨਾਲ ਖਾ ਕੇ ਹਟੇ ਆ। ਇਹ ਮਟਰ ਜਿਹੇ ਨੇ ਚਿੱਟੇ ਜਿਹੇ ਤੇ ਨਾਲ ਆਲੂ। ਇਹ ਇੱਥੇ ਇੱਕ ਨੇਪਾਲੀ ਢਾਬਾ। ਪਹਿਲਾਂ ਬਾਈ ਅਰਸ਼ਦੀਪ ਕਹਿੰਦਾ ਸੀ ਵੀ ਆਰਮੀ ਦੇ ਕੈਂਪ 'ਚ ਜਾ ਕੇ ਖਾ ਲੈਂਦੇ ਆ, ਪਰ ਆਰਮੀ ਵਾਲੇ ਬਾਈ ਵੀ ਇੱਥੇ ਹੀ ਬੈਠੇ ਨੇ ਵੀ ਕੰਮ ਇੱਥੇ ਔਖਾ ਹੀ ਆ। ਚਲੋ ਠੀਕ ਆ ਭਾਈ। ਪੰਜਾਬ ਵਾਲਾ ਤੇ ਹਰਿਆਣੇ ਵਾਲੇ ਬਾਈ ਰੋਟੀਆਂ ਖਾਣ ਲੱਗੇ ਤੇ ਹਜੇ ਆਟਾ ਮੁੱਕ ਗਿਆ।
ਆਟਾ ਮੁੱਕ ਗਿਆ।
ਉਧਰ ਦੀਦੀ ਕਹਿੰਦੀ ਵੀ ਆਟਾ ਦੁਬਾਰੇ ਗੁੰਨਦੇ ਆ, ਕਿਉਂਕਿ ਇਹ ਬਾਈ ਵੀ ਰੋਟੀ ਖਾ ਰਹੇ ਨੇ। ਇਹ ਬਾਈ ਹੈਗੇ ਨੇ ਹਰਿਆਣੇ ਦੇ ਤੇ ਅਸੀਂ ਪੰਜਾਬ ਤੋਂ। ਇਹ ਬਾਈ ਜੀ ਆਗਰਾ ਤੋਂ, ਇਹ ਸ਼ਾਹਜਹਾਂ ਦੇ ਪਿਆਰ ਵਾਲੀ ਸਿਟੀ ਚੋਂ ਨੇ, ਟੂਰੂ ਲਵ ਵਾਲੀ ਸਿਟੀ ਚੋਂ ਨੇ ਇਹ।
ਖੂਨ ਸਾਡਾ ਪੰਜਾਬ ਦਾ ਹੀ ਹੈ।
ਨਹੀਂ ਉਹ ਤਾਂ ਠੀਕ ਆ, ਹੁਣ ਤਾਂ ਤੁਸੀਂ ਮੌਜੂਦਾ ਲਵ ਸਿਟੀ 'ਚ ਰਹਿੰਦੇ ਹੋ ਨਾ, ਟੂਰੂ ਲਵ ਜਿੱਥੇ ਹੋਇਆ ਸ਼ਾਹਜਹਾਂ ਦਾ, ਮੁਮਤਾਜ਼ ਦੀ ਯਾਦਗਾਰ। ਲੋ ਜੀ, ਰੋਟੀ ਖਾ ਕੇ ਆਪਾਂ ਵਾਪਸ ਆ ਗਏ ਆ। ਮੋਟਰਸਾਈਕਲ ਆਪਣੇ ਇੱਥੇ ਹੀ ਖੜੇ ਨੇ। ਇਧਰਲੇ ਪਾਸੇ ਇੱਕ ਲਾਈਟ ਚੱਲੀ ਜਾਂਦੀ ਹੈ, ਸਾਹਮਣੇ ਆਪਣੇ ਟੈਂਟ ਲੱਗੇ ਹੋਏ ਨੇ। ਹੁਣ ਰੈਸਟ ਕਰਦੇ ਆ ਬਸ, ਮਾੜੀ ਮੋਟੀ ਵੀਡੀਓ ਐਡਿਟ ਕਰਦੇ ਆ। ਇਧਰਲੇ ਪਾਸੇ ਗਰਾਊਂਡ ਦਾ ਇਹ ਮਾਹੌਲ ਆ। ਤੜਕੇ ਉੱਠ ਕੇ ਨਾ ਰਨਿੰਗ ਕਰਨੀ ਆ, ਠੀਕ ਆ? ਪੋਸੀਬਲ ਕਿ ਗੱਲਾਂ ਹੀ ਨੇ? ਚੱਲ ਠੀਕ ਆ ਭਾਈ, ਗੱਲਾਂ ਹੀ ਨੇ। ਲੋ ਜੀ, ਪ੍ਰਸ਼ਾਦਾ ਪਾਣੀ ਛਕ ਕੇ ਟੈਂਟ ਦੇ ਵਿੱਚ ਆ ਕੇ ਬਹਿ ਗਏ ਆ। ਤੇ ਜਿਵੇਂ ਜਿਵੇਂ ਕੋਈ ਸਾਡੇ ਟੈਂਟ ਕਨੀ ਦੇਖੀ ਜਾਂਦਾ, ਉਵੇਂ ਉਵੇਂ ਸਾਡੇ ਕੋਲ ਗੱਲ ਕਰਨ ਆ ਜਾਂਦਾ, ਭਾਈ ਕਿੱਥੋਂ ਆਏ ਆ, ਤੇ ਹਰੇਕ ਨੂੰ ਸਾਰੀ ਸਟੋਰੀ ਦੁਬਾਰੇ ਸੁਣਾਉਣੀ ਪੈਂਦੀ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀ ਕੌਣ ਆ ਅਸੀਂ ਤੇ ਕੀ ਕਰ ਰਹੇ ਹਾਂ, ਕਿੱਥੋਂ ਭੱਜ ਕੇ ਆਏ ਹਾਂ, ਕਿੱਧਰ ਨੂੰ ਜਾਣਾ। ਤੇ ਬਾਕੀ ਠੰਡ ਹੈਗੀ ਆ ਇੱਥੇ, ਵਧੀਆ ਰਿਹਾ ਮੈਂ ਕੰਬਲ ਲੈ ਲਿਆ ਹਨਾ। ਕੰਬਲ ਨੇ ਚੱਲ ਆਪਣਾ ਡੰਗ ਸਾਰ ਦੇਣਾ, ਕਿਉਂਕਿ ਮੈਨੂੰ ਪਤਾ ਨਹੀਂ ਸੀ ਵੀ ਇੰਨੀ ਠੰਡ ਹੋ ਜਾਣੀ ਆ, ਨਹੀਂ ਮੈਂ ਸਲੀਪਿੰਗ ਬੈਗ ਚੱਕ ਲਿਆਉਣਾ ਸੀ ਮਾਈਨਸ ਵਾਲਾ। ਤੇ ਨਵਾਂ ਸਲੀਪਿੰਗ ਬੈਗ ਇੱਥੋਂ ਕੋਈ ਲੈਣ ਦਾ ਫਾਇਦਾ ਨਹੀਂ ਹੈਗਾ, ਫਿਰ ਇੰਨੇ ਸਲੀਪਿੰਗ ਬੈਗ ਕਰਾਂਗੇ ਕੀ। ਆਹ ਕੰਬਲ ਵਧੀਆ ਚਾਰ ਸੌ ਰੁਪਏ 'ਚ ਮਿਲ ਗਿਆ ਤੇ ਅੱਜ ਇਹਦਾ ਕੇਕ ਕੱਟਾਂਗੇ, ਨਵਾਂ ਕੰਬਲ ਆ। ਅੱਧਾ ਤਾਂ ਨਵੇਂ ਕੰਬਲ 'ਚ ਸੌਣ ਦਾ ਹੀ ਚਾਅ ਸੀ ਵੀ ਟੈਂਟ ਲਾ ਲਿਆ। ਅਰਸ਼ਦੀਪ ਕਹਿੰਦਾ ਵੀ ਨਵੇਂ ਕੰਬਲ 'ਚ ਸੌਣ ਦਾ ਚਾਅ ਹੀ ਬਹੁਤ ਹੁੰਦਾ।
ਤੇ ਹੁਣ ਕਰਦੇ ਆ ਨੀਂਦ ਪੂਰੀ, ਵੀਡੀਓ ਐਡਿਟ ਕਰਦੇ ਆ ਤੇ ਅੱਗੇ ਤੁਹਾਨੂੰ ਦਿਖਾਵਾਂਗੇ ਆਪਾਂ। ਕਾਫੀ ਲੋਕਾਂ ਦੇ ਮੈਸੇਜ ਆ ਰਹੇ ਸੀ ਵੀ ਸਾਨੂੰ ਜ਼ੂਕੋ ਵੈਲੀ ਦਿਖਾਓ। ਜ਼ੂਕੋ ਵੈਲੀ ਵੀ ਆਪਾਂ ਚੱਲਾਂਗੇ, ਸਾਰਾ ਕੁਝ ਦੇਖਾਂਗੇ, ਬਸ ਤੁਸੀਂ ਦੇਖੀ ਚੱਲਿਓ ਅੱਗੇ ਰੰਗਾ ਰੰਗ ਪ੍ਰੋਗਰਾਮ। ਪਿੰਡ ਦਾ ਨਾਮ ਹੈਗਾ ਮੋਰਾਂਗ। ਵਧੀਆ ਇੱਥੇ ਇੰਟਰਨੈਟ ਆ। ਨੇਪਾਲੀ ਢਾਬੇ ਤੇ ਰੋਟੀ ਖਾ ਕੇ ਆ ਗਏ। ਅਸਲ 'ਚ ਪਤਾ ਨੇਪਾਲੀ ਢਾਬੇ ਤੇ ਕੀ ਹੋਇਆ? ਉਹ ਫੌਜੀ ਸੀ ਹਰਿਆਣੇ ਦੇ, ਇੱਧਰੋਂ ਅਸੀਂ ਹੋ ਗਏ, ਮਤਲਬ ਸਾਰੇ ਨਾਰਥ ਇੰਡੀਅਨ ਬੈਠੇ ਸੀ। ਨਾਰਥ ਇੰਡੀਅਨ ਹੈਗੇ ਨੇ ਰੋਟੀ ਖਾਣ ਦੇ ਸ਼ੌਕੀਨ। ਉਹਨਾਂ ਨੇ ਵਿਚਾਰਿਆਂ ਨੇ ਓਨਾ ਕੁ ਆਟਾ ਗੁੰਨ ਲਿਆ ਵੀ ਦੋ ਦੋ ਤਿੰਨ ਤਿੰਨ ਖਾ ਲੈਣਗੇ। ਉਹ ਜੋ ਚਾਰ ਚਾਰ ਪੰਜ ਪੰਜ ਰੋਟੀਆਂ ਖਾ ਕੇ ਉਹਨਾਂ ਦਾ ਆਟਾ ਮੁੱਕ ਗਿਆ। ਉਹ ਕਹਿੰਦੇ ਵੀ ਸਾਡੀ ਤਾਂ ਰੋਟੀ ਇੰਨੀ ਕਦੇ ਲੱਗੀ ਹੋਈ ਨਹੀਂ। ਉਹਨਾਂ ਨੇ ਭਾਈ ਆਟਾ ਦੁਬਾਰੇ ਗੁੰਨਿਆ ਤੇ ਉਹ ਵੀ ਫੌਜੀ ਵਿਚਾਰੇ ਅੱਧ ਪਚੱਧੀ ਜਿਹੀ ਖਾ ਕੇ ਜਾ ਵੜੇ, ਤੇ ਕਿਉਂਕਿ ਉਹਨਾਂ ਨੇ ਸਾਨੂੰ ਸੱਤ ਅੱਠ ਰੋਟੀਆਂ ਧਰੀਆਂ ਸੀ, ਸਾਰੀਆਂ ਖਾ ਗਏ। ਉਦੋਂ ਬਾਅਦ ਅਸੀਂ ਹੋਰ ਮੰਗ ਲਈ। ਫਿਰ ਉਹ ਕਹਿੰਦੇ ਵੀ ਆਟਾ ਗੁੰਨਣਾ ਪਊ ਦੁਬਾਰੇ। ਫਿਰ ਉਹਨਾਂ ਨੇ ਦੁਬਾਰੇ ਆਟਾ ਗੁੰਨ ਗੁੰਨ ਕੇ ਫਿਰ ਰੋਟੀ ਰੋਟੀ ਬਣਾਈ, ਕਿਉਂਕਿ ਰੋਟੀ ਦਾ ਆਪਦੇ ਵੱਲੋਂ ਉਹਨੇ ਵੱਡੀਆਂ ਵੱਡੀਆਂ ਬਣਾਈਆਂ ਸੀ। ਫਿਰ ਫਿਰ ਵੀ ਖਾਸੇ ਦਿਨਾਂ ਬਾਅਦ ਰੋਟੀ ਮਿਲਦੀ ਹੈ ਤਾਂ ਬੰਦਾ ਖਾਸੀ ਚਾਅ 'ਚ ਮਤਲਬ ਵੱਧ ਖਾ ਜਾਂਦਾ ਉਸੇ ਚੀਜ਼ ਕਰਕੇ। ਕਿਉਂਕਿ ਇੱਥੇ ਇੱਕ ਗੱਲ ਹੋਰ ਵੀ ਹੈ, ਰੋਟੀ ਵੱਧ ਹੀ ਖਾਣੀ ਪੈਂਦੀ ਆ, ਕਿਉਂਕਿ ਹੁਣ ਅਸੀਂ ਪ੍ਰਸ਼ਾਦਾ ਛਕ ਲਿਆ ਛੇ ਵਜੇ, ਤੜਕੇ ਦਸ ਵਜੇ ਤੋਂ ਪਹਿਲਾਂ ਕੋਈ ਛਕਣਾ ਨਹੀਂ। ਕਿੰਨਾ ਟਾਈਮ ਹੋ ਗਿਆ? ਦਸ ਤੇ ਚਾਰ, ਚੌਦਾਂ, ਚੌਦਾਂ ਪੰਦਰਾਂ ਘੰਟੇ ਇੱਕ ਤਰ੍ਹਾਂ ਦਾ ਭੁੱਖੇ ਰਹਿਣ ਵਾਲਾ ਕੰਮ ਹੋ ਜਾਂਦਾ ਫਿਰ। ਤਾਂ ਕਰਕੇ ਵੱਧ ਖਾ ਕੇ ਸੌਂ ਜਾਈਦਾ ਤੇ ਉਦੋਂ ਬਾਅਦ ਸਾਰਾ ਦਿਨ ਵਧੀਆ, ਫਿਰ ਰਾਤ ਨੂੰ ਭੁੱਖ ਨਹੀਂ ਲੱਗਦੀ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।